ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ ਪਾਵਾਂ। ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ ਪਾਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਜੇ ਤੂੰ ਸੱਜਣਾਂ ਦੇ ਬੂਹੇ ਬੋਲੇ, ਜੇ ਤੂੰ ਸੱਜਣਾਂ ਦੇ ਬੂਹੇ ਬੋਲੇ, ਜੇ ਤੂੰ ਸੱਜਣਾਂ ਦੇ ਬੂਹੇ ਬੋਲੇ, ਸੋਨੇ ਦੀ ਗਾਨੀ ਕਢਾਵਾਂ, ਧਰਮ ਨਾਲ ਸੋਨੇ ਦੀ ਗਾਨੀ ਕਢਾਵਾਂ। ਸੋਨੇ ਦੀ ਗਾਨੀ ਕਢਾਵਾਂ, ਧਰਮ ਨਾਲ ਸੋਨੇ ਦੀ ਗਾਨੀ ਕਢਾਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ ਪਾਵਾਂ। ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ ਪਾਵਾਂ। ਜੇ ਤੂੰ ਸੱਜਣਾਂ ਦੇ ਬਾਗੀ ਬੋਲੇ, ਜੇ ਤੂੰ ਸੱਜਣਾਂ ਦੇ ਬਾਗੀ ਬੋਲੇ, ਜੇ ਤੂੰ ਸੱਜਣਾਂ ਦੇ ਬਾਗੀ ਬੋਲੇ, ਤੋੜ ਤੋੜ ਅੰਬੀਆਂ ਖਵਾਵਾਂ, ਧਰਮ ਨਾਲ ਤੋੜ ਤੋੜ ਅੰਬੀਆਂ ਖਵਾਵਾਂ। ਤੋੜ ਤੋੜ ਅੰਬੀਆਂ ਖਵਾਵਾਂ, ਧਰਮ ਨਾਲ ਕੱਚੀਆਂ ਮੈਂ ਅੰਬੀਆਂ ਖਵਾਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ ਪਾਵਾਂ। ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ ਪਾਵਾਂ। ਜੇ ਤੂੰ ਸੱਜਣਾਂ ਦੇ ਖੂਹੇ ਬੋਲੇ, ਜੇ ਤੂੰ ਸੱਜਣਾਂ ਦੇ ਖੂਹ ਤੇ ਬੋਲੇ, ਜੇ ਤੂੰ ਸੱਜਣਾਂ ਦੇ ਖੂਹ ਤੇ ਬੋਲੇ, ਠੰਡਾ ਪਾਣੀ ਪਿਆਵਾਂ, ਧਰਮ ਨਾਲ ਠੰਡਾ ਪਾਣੀ ਪਿਆਵਾਂ। ਠੰਡਾ ਪਾਣੀ ਪਿਆਵਾਂ, ਧਰਮ ਨਾਲ ਠੰਡਾ ਪਾਣੀ ਪਿਆਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ ਪਾਵਾਂ।
ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ ਪਾਵਾਂ। ਜੇ ਤੂੰ ਸੱਜਣਾਂ ਦੇ ਕੋਠੇ ਬੋਲੇ, ਜੇ ਤੂੰ ਸੱਜਣਾਂ ਦੇ ਕੋਠੇ ਬੋਲੇ, ਜੇ ਤੂੰ ਸੱਜਣਾਂ ਦੇ ਕੋਠੇ ਬੋਲੇ, ਸੋਨੇ ਦੀ ਚੁੰਝ ਕਰਾਵਾਂ, ਧਰਮ ਨਾਲ ਸੋਨੇ ਦੀ ਚੁੰਝ ਕਰਾਵਾਂ। ਸੋਨੇ ਦੀ ਚੁੰਝ ਕਰਾਵਾਂ, ਧਰਮ ਨਾਲ ਸੋਨੇ ਦੀ ਚੁੰਝ ਕਰਾਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਇੱਕ ਵਾਰੀ ਇੱਕ ਵਾਰੀ ਬੋਲ ਤੋਤਿਆ ਵੇ, ਤੇਰੇ ਰੰਗ ਦਾ ਕਮੀਜ਼ ਸਵਾਵਾਂ। ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ ਪਾਵਾਂ। ਸੱਜਣਾਂ ਦੀ ਖਬਰ ਲਿਆ ਦੇ, ਧਰਮ ਨਾਲ ਕੁੱਟ ਕੁੱਟ ਚੂਰੀਆਂ ਮੈਂ।